ਹਾਂਜੀ, ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਦੇਖਾਂਗੇ ਆਪਾਂ ਪ੍ਰਦਰਸ਼ਨੀ, ਜਿੱਥੇ ਕਿ ਐਂਟਰੀ ਗੇਟ ਦੇ ਆਪਾਂ ਬਿਲਕੁਲ ਕੋਲੇ ਖੜੇ ਹਾਂ Satlok ashram khamano ਦੇ ਵਿੱਚ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਦਿਖਾਓ ਐਂਟਰੀ ਗੇਟ, ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਹੈ। ਇਹ ਪ੍ਰਦਰਸ਼ਨੀ ਦਾ ਮੇਨ ਗੇਟ ਔਰ ਮੇਨ ਗੇਟ 'ਚ ਅਸੀਂ ਐਂਟਰੀ ਕਰਾਂਗੇ ਔਰ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਕਿ ਪ੍ਰਦਰਸ਼ਨੀ 'ਚ ਕੀ ਕੀ ਹੈ। ਦੇਖ ਸਕਦੇ ਹੋ ਜੋ ਕਿ ਪ੍ਰਦਰਸ਼ਨੀ ਦੇ ਵਿੱਚ ਸਭ ਤੋਂ ਪਹਿਲਾਂ ਮਾਈਆਂ ਬੈਠੀਆਂ ਹੋਈਆਂ ਨੇ, ਜੋ ਕਿ ਜੋ ਆਉਣ ਵਾਲੀ ਜੋ ਸੰਗਤ ਹੈ ਉਹਨਾਂ ਨੂੰ ਸਮਝਾਉਣ ਦੇ ਲਈ, ਜੋ ਮਾਈਆਂ ਆ ਰਹੀਆਂ ਨੇ ਉਹਨਾਂ ਨੂੰ ਸਮਝਾਉਣ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਪ੍ਰਦਰਸ਼ਨੀ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ। ਔਰ ਇੱਕ ਤਰਫ ਜੋ ਇੱਥੋਂ ਦੇ ਭਾਈ ਨੇ ਔਰ ਉਹ ਜੋ ਇੱਥੇ ਸੰਗਤ ਆ ਰਹੀ ਹੈ ਉਹਨਾਂ ਨੂੰ ਸਮਝਾਉਣ ਦੇ ਲਈ ਬਹੁਤ ਹੀ ਵੱਡਾ ਪ੍ਰਬੰਧ ਜਿਹੜਾ ਕੀਤਾ ਗਿਆ ਹੈ। ਉਹਦੇ ਨਾਲ ਨਾਲ ਸੰਤ ਰਾਮਪਾਲ ਜੀ ਮਹਾਰਾਜ ਦੇ ਜੋ Cutouts ਦਿਖਾਏ ਗਏ ਨੇ, ਇਹ ਅੱਜ ਦਾ ਜੋ bodhdiwas ਮਨਾਇਆ ਜਾ ਰਿਹਾ ਹੈ, bodhdiwas ਦੇ ਉਪਲਕਸ਼ ਦੇ ਵਿੱਚ ਇਹ Cutouts ਦੇ ਮਾਧਿਅਮ ਨਾਲ ਸਮਝਾਇਆ ਜਾ ਰਿਹਾ ਹੈ ਕਿ ਅੱਜ ਜੋ ਸੰਤ ਰਾਮਪਾਲ ਜੀ ਮਹਾਰਾਜ ਦਾ bodhdiwas ਹੈ ਉਹ ਕਿਉਂ ਮਨਾਇਆ ਜਾਂਦਾ ਹੈ। ਔਰ ਉਸ ਦੇ ਨਾਲ ਦੇਖ ਸਕਦੇ ਹੋ ਕਿ ਜਿਸ ਟਾਈਮ ਸੰਤ ਰਾਮਪਾਲ ਜੀ ਮਹਾਰਾਜ ਦਾ ਸਟਰਗਲ ਸ਼ੁਰੂ ਹੋਇਆ ਸੀਗਾ ਔਰ ਉਸ ਨੂੰ ਜੋ ਉਸ ਟਾਈਮ ਦੇ ਜੋ ਫੋਟੋਆਂ ਨੇ ਉਸ ਨੂੰ ਸ਼ਾਰਟ ਕਰਕੇ ਇੱਕ ਮਤਲਬ ਬਹੁਤ ਵਧੀਆ ਤਰੀਕੇ ਨਾਲ ਦਿਖਾਈਆਂ ਗਈਆਂ ਹੈ ਕਿ ਉਹਨਾਂ ਦਾ ਜੋ ਸੰਘਰਸ਼ ਹੈ ਕਦੋਂ ਤੋਂ ਸ਼ੁਰੂ ਹੋਇਆ। ਹਾਂਜੀ, ਇਸ ਦੇ ਨਾਲ ਅਸੀਂ ਅੱਗੇ ਚੱਲਦੇ ਚੱਲਾਂਗੇ ਔਰ ਦਿਖਾਵਾਂਗੇ ਤੁਹਾਨੂੰ ਜੋ ਕਿ ਫਲੈਕਸ ਲੱਗੇ ਹੋਏ ਨੇ, ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਸਾਰੇ ਫਲੈਕਸਾਂ ਦੀ ਜੋ ਵੀਡੀਓ ਹੈ ਉਹ ਬਣਾਉਂਦੇ ਜਾਣ, ਕਿਉਂਕਿ ਹਰ ਫਲੈਕਸ ਦੇ ਉੱਪਰ ਸੰਤ ਰਾਮਪਾਲ ਜੀ ਮਹਾਰਾਜ ਦਾ ਜੋ bodhdiwas ਦੇ ਉਪਲਕਸ਼ ਦੇ ਵਿੱਚ ਸਾਰਾ ਗਿਆਨ ਦਿੱਤਾ ਹੋਇਆ ਹੈ ਔਰ ਜੋ ਵੀ ਸੰਤ ਰਾਮਪਾਲ ਜੀ ਮਹਾਰਾਜ ਨੇ ਗਿਆਨ ਦਿੱਤਾ ਹੈ ਉਹਨਾਂ ਦੇ ਜੋ ਧਰਮ ਗੁਰੂਆਂ ਨੂੰ ਖੁੱਲ੍ਹਾ ਚੈਲੰਜ ਕੀਤਾ ਹੋਇਆ ਹੈ ਕਿ ਜੋ ਅਧਿਆਤਮਿਕ ਗਿਆਨ ਹੈ ਗ੍ਰੰਥਾਂ ਦੇ ਮੁਤਾਬਕ ਤਾਂ ਸਾਡੇ ਨਾਲ ਆ ਕੇ ਡਿਬੇਟ ਕਰੋ, ਤਾਂ ਲਾਈਵ ਡਿਬੇਟ ਕਰੋ। ਤਾਂ ਉਹਨਾਂ ਦਾ ਵੀ ਇੱਕ ਮਤਲਬ ਦੱਸਿਆ ਗਿਆ ਹੈ, ਬਹੁਤ ਵੱਡੀ ਗੱਲ ਹੈ ਕਿ ਗ੍ਰੰਥਾਂ ਦੇ ਮੁਤਾਬਕ ਸੰਤ ਰਾਮਪਾਲ ਜੀ ਮਹਾਰਾਜ ਦੱਸਦੇ ਨੇ। ਔਰ ਦੇਖ ਸਕਦੇ ਹੋ ਫਲੈਕਸ ਦੇ ਮਾਧਿਅਮ ਨਾਲ ਸਮਝਾਇਆ ਗਿਆ ਹੈ, ਜਿੰਨੇ ਵੀ ਗ੍ਰੰਥ ਹੈ ਉਹਨਾਂ ਦੀ ਬਾਣੀ ਨੂੰ ਦਰਸਾਇਆ ਗਿਆ ਹੈ। ਔਰ ਦੇਖ ਸਕਦੇ ਹੋ ਇੱਥੇ ਕੁਰਾਨ ਸ਼ਰੀਫ ਦੀ ਵੀ ਗੱਲ ਹੋਈ ਹੈ, ਜੋ ਕਿ ਮੁਸਲਮਾਨਾਂ ਦਾ ਬਹੁਤ ਹੀ ਪਵਿੱਤਰ ਔਰ ਵੱਡਾ ਗ੍ਰੰਥ ਹੈ। ਇਸ ਦੇ ਨਾਲ ਨਾਲ ਸ੍ਰਿਸ਼ਟੀ ਰਚਨਾ ਦੇ ਬਾਰੇ ਵੀ ਦੱਸਿਆ ਗਿਆ ਹੈ। ਔਰ ਦੇਖ ਸਕਦੇ ਹੋ ਕਿ ਸੰਤ ਰਾਮਪਾਲ ਜੀ ਮਹਾਰਾਜ ਜੀ ਦੁਆਰਾ ਜੋ ਵੀ ਗਿਆਨ ਹੈ, ਅਧਿਆਤਮਿਕ ਤੌਰ ਤੇ ਜੋ ਗਿਆਨ ਦੱਸਿਆ ਗਿਆ ਹੈ ਉਹਨੂੰ ਇੱਕ ਫਲੈਕਸ ਦੇ ਰੂਪ ਦੇ ਵਿੱਚ ਦਰਸਾਇਆ ਗਿਆ ਹੈ। ਔਰ ਸੰਤ ਰਾਮਪਾਲ ਜੀ ਮਹਾਰਾਜ ਨੇ ਕਬੀਰ ਪੰਥੀ ਹੋਣ ਦੇ ਨਾਲ ਨਾਲ ਇਹ ਵੀ ਸਮਝਾਇਆ ਹੈ ਕਿ ਜੋ ਗੂੜ੍ਹ ਗਿਆਨ ਗ੍ਰੰਥਾਂ ਦੇ ਵਿੱਚ ਹੈ ਉਹ ਸੱਚ ਹੈ ਔਰ ਤੁਸੀਂ ਆ ਕੇ ਮਿਲਾ ਸਕਦੇ ਹੋ, ਆਪਦੇ ਗ੍ਰੰਥ ਦੇਖ ਸਕਦੇ ਹੋ। ਪਰ ਇੱਕ ਗੱਲ ਇਹ ਵੀ ਹੈ ਕਿ ਅੱਜ ਦੇ ਟਾਈਮ ਜੋ ਫੋਨ ਦਾ ਯੁੱਗ ਹੈ, ਉੱਥੇ ਲੋਕ ਫੋਨ ਦੀ ਵਰਤੋਂ ਸਭ ਤੋਂ ਜ਼ਿਆਦਾ ਕਰਦੇ ਨੇ, ਗ੍ਰੰਥ ਦੀ ਘੱਟ ਕਰਦੇ ਨੇ। ਪਰ ਗ੍ਰੰਥ ਜਿਹੜੇ ਆ ਉਹ ਆਪਣਾ ਇੱਕ ਬਹੁਤ ਵੱਡਾ ਅੰਗ ਹੈ ਜੀਵਨ ਦਾ। ਤਾਂ ਦੇਖ ਸਕਦੇ ਹੋ ਕਿ ਮਥੁਰਾ ਦੀ ਨਗਰੀ ਦੇ ਵਿੱਚ ਸਰੋਵਰ ਤੇ ਜਦੋਂ ਪਾਠ ਪੂਜਾ ਕਰਦੇ ਸੀ ਗੀਤਾ ਜੀ ਦਾ। ਇਹ ਧਰਮਦਾਸ ਜੀ ਸੇਠ ਦੀ ਇੱਕ ਕਟ ਆਊਟਸ ਲਗਾਈ ਗਈ ਹੈ, ਜੋ ਕਿ ਕਬੀਰ ਸਾਹਿਬ ਜੀ ਨੂੰ ਪ੍ਰਾਰਥਨਾ ਨਾ ਕਰਦੇ ਹੋਏ, ਔਰ ਦੇਖ ਸਕਦੇ ਹੋ ਕਿ ਉਹਨਾਂ ਨੂੰ ਗਿਆਨ ਚਰਚਾ ਹੋ ਰਹੀ ਹੈ ਉਹਨਾਂ 'ਚ ਸ਼੍ਰੀ ਮੱਧ ਭਾਗਵਤ ਗੀਤਾ ਦੀ, ਧਰਮਦਾਸ ਜੀ ਔਰ ਕਬੀਰ ਸਾਹਿਬ ਜੀ ਦੇ ਵਿੱਚ। ਤਾਂ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਗਿਆ ਹੈ। ਤਾਂ ਧਰਮਦਾਸ ਜੀ ਇੱਕ ਬਹੁਤ ਹੀ ਦਿਆਲੂ ਤੇ ਵਧੀਆ ਇਨਸਾਨ ਸਨ, ਪਰ ਉਹ ਕਹਿੰਦੇ ਕਿ ਅਸੀਂ ਕਦੇ ਪਾਪ ਨਹੀਂ ਕੀਤਾ। ਪਰ ਉਹਨਾਂ ਨੇ ਜੋ ਭੋਜਨ ਪਕਾਇਆ ਤਾਂ ਲੱਕੜ ਦੇ ਵਿੱਚੋਂ ਇੱਕ ਲੱਕੜੀ ਦੇ ਵਿੱਚ ਚੀਟੀਆਂ ਸੀ। ਦੇਖ ਸਕਦੇ ਹੋ, ਕੱਟ ਆਊਟ ਦੇ ਮਾਧਿਅਮ ਨਾਲ ਸਮਝਾਇਆ ਗਿਆ ਹੈ ਕਿ ਚੀਟੀਆਂ ਜੋ ਅੱਗ ਬਲਦੀ ਸੀ ਤਾਂ ਚੀਟੀਆਂ ਬਾਹਰ ਨਿਕਲ ਕੇ ਮਰ ਰਹੀਆਂ ਸਨ, ਤਾਂ ਉਹ ਇੱਕ ਬਹੁਤ ਵੱਡਾ ਪਾਪ ਸੀ। ਜਦੋਂ ਧਰਮਦਾਸ ਜੀ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਮੈਂ ਆਪਦੇ ਖਾਣ ਲਈ ਖਾਣਾ ਬਣਾ ਰਿਹਾ ਹਾਂ, ਇਹ ਬਹੁਤ ਸਾਰੀਆਂ ਚੀਟੀਆਂ ਮਰ ਗਈਆਂ ਹੈ, ਤਾਂ ਉਹਨਾਂ ਨੇ ਬਹੁਤ ਪਛਤਾਵਾ ਕੀਤਾ ਔਰ ਇਸ ਨੂੰ ਬਹੁਤ ਵੱਡਾ ਪਾਪ ਮੰਨਿਆ ਕਿ ਮੈਥੋਂ ਪਾਪ ਹੋ ਗਿਆ। ਔਰ ਉਹਨਾਂ ਨੇ ਇਹ ਸੋਚਿਆ ਕਿ ਇਹ ਪਾਪ ਮੈਨੂੰ ਨਾ ਲੱਗੇ, ਇਸ ਲਈ ਉਹਨਾਂ ਨੇ ਇਹ ਭੋਜਨ ਇੱਕ ਸਾਧੂ ਸੰਤ ਨੂੰ ਖਵਾਉਣ ਦੇ ਲਈ ਸੋਚਿਆ ਕਿ ਉਹਨਾਂ ਨੂੰ ਕਿਸੇ ਸਾਧੂ ਸੰਤ ਨੂੰ ਇਹ ਭੋਜਨ ਕਰਾ ਦੇਵਾਂਗਾ ਕਿ ਇਹ ਮੈਨੂੰ ਪਾਪ ਨਹੀਂ ਲੱਗੇਗਾ। ਔਰ ਜਦੋਂ ਉਹਨਾਂ ਨੇ ਧਰਮਦਾਸ ਜੀ ਨੇ ਉਹ ਭੋਜਨ ਕਿ ਸਾਧੂ ਸੰਤ ਇੱਕ ਮਿਲੇ ਉਹਨਾਂ ਨੂੰ, ਤਾਂ ਉਹਨਾਂ ਨੇ ਉਹ ਭੋਜਨ ਉਹਨਾਂ ਨੂੰ ਦਿੱਤਾ, ਤਾਂ ਉਹ ਕਬੀਰ ਸਾਹਿਬ ਜੀ ਸੀ। ਉਹ ਆਪਣੇ ਹੋਰ ਰੂਪ ਦੇ ਵਿੱਚ ਕਬੀਰ ਸਾਹਿਬ ਜੀ ਖੁਦ ਉੱਥੇ ਪ੍ਰਗਟ ਹੋਏ। ਤਾਂ ਉਹਨਾਂ ਨੇ ਕਿਹਾ ਕਿ ਧਰਮਦਾਸ, ਤੂੰ ਬਹੁਤ ਵੱਡਾ ਪਾਪ ਕੀਤਾ ਹੈ ਕਿ ਤੂੰ, ਉਹਨਾਂ ਨੇ ਆਪਦੇ ਜੋ ਕਮੰਡਲ ਦੇ ਵਿੱਚੋਂ ਜਲ ਲੈ ਕੇ ਜਦ ਉਸ ਭੋਜਨ ਦੇ ਉੱਪਰ ਪਾਇਆ ਤਾਂ ਜੋ ਕੀੜੀਆਂ ਮਰੀਆਂ ਹੋਈਆਂ ਸੀ ਉਹ ਜੀਵਿਤ ਹੋ ਕੇ ਸਾਈਡਾਂ ਤੇ ਨਿਕਲਣੀਆਂ ਸ਼ੁਰੂ ਹੋ ਗਈਆਂ। ਉਹਨੂੰ ਪਹਿਲਾਂ ਦਿਖਾ ਚੁੱਕੇ ਹਾਂ ਪਿਛਲੀ ਕੱਟ ਆਊਟ ਦੇ ਵਿੱਚ ਕਿ ਉਹ ਭੋਜਨ ਪੂਰੇ ਦਾ ਪੂਰਾ ਚੀਟੀਆਂ ਦੇ ਨਾਲ ਭਰ ਗਿਆ। ਤਾਂ ਧਰਮਦਾਸ ਦੇਖ ਕੇ ਇਹ ਬਹੁਤ ਹੈਰਾਨ ਹੋਏ, ਤਾਂ ਉਹਨਾਂ ਨੇ ਕਿਹਾ ਕਿ ਬਹੁਤ ਵੱਡਾ ਜਿਹੜਾ ਪਾਪ ਹੈ ਉਹ ਮੇਰੇ ਸਿਰ ਹੋਣ ਲੱਗਾ ਸੀ। ਬਹੁਤ ਪਛਤਾਵਾ ਸੀ ਉਹਨਾਂ ਨੂੰ, ਤਾਂ ਕਬੀਰ ਸਾਹਿਬ ਜੀ ਨੇ ਉਹਨਾਂ ਨੂੰ ਇਹ ਪਾਪ ਹੋਣ ਤੋਂ ਬਚਾ ਲਿਆ। ਤਾਂ ਇੱਕ ਹੋਰ ਕੱਟ ਆਊਟਸ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ ਹੈ, ਜੋ ਕਿ ਸੇਠ ਧਰਮਦਾਸ ਜੀ ਆਪਣੀ ਪਤਨੀ ਕੋਲੇ, ਆਮਣੀ ਦੇਵੀ ਕੋਲੇ ਜਾ ਕੇ ਬਹੁਤ ਹੀ ਪਛਤਾਵਾ ਕਰਦੇ ਨੇ ਕਿ ਮੈਥੋਂ ਬਹੁਤ ਵੱਡਾ ਪਾਪ ਹੋ ਗਿਆ ਸੀ, ਮੈਂ ਭੋਜਨ ਬਣਾ ਰਿਹਾ ਸੀ ਤਾਂ ਉਸ ਦੇ ਵਿੱਚ ਕੁਛ ਚੀਟੀਆਂ ਜਿਹੜੀਆਂ ਉਹ ਮਰ ਗਈਆਂ ਸੀ, ਤਾਂ ਉਹ ਭੋਜਨ ਮੈਂ ਇੱਕ ਸਾਧੂ ਸੰਤ ਨੂੰ ਦਿੱਤਾ, ਤਾਂ ਉਹਨਾਂ ਨੇ ਉਹ ਜੋ ਚੀਟੀਆਂ ਮੇਰੇ ਸਾਹਮਣੇ ਜਿੰਦਾ ਕਰਕੇ ਮਤਲਬ ਦਿਖਾਤੀਆਂ, ਤਾਂ ਮੈਨੂੰ ਬਹੁਤ ਹੀ ਪਛਤਾਵਾ ਹੋਇਆ। ਤੇ ਉਹ ਇਸ ਚੀਜ਼ ਦਾ ਪਛਤਾਵਾ ਕਰਦੇ ਹੋਏ, ਤਾਂ ਉਹਨਾਂ ਨੂੰ ਸਭ ਤੋਂ ਵੱਡਾ ਪਛਤਾਵਾ ਇਹ ਵੀ ਸੀ ਕਿ ਉਹ ਸਭ ਜਾਣੀ ਜਾਣ ਸੀ ਜੋ ਮਹਾਤਮਾ ਜੀ ਮਿਲੇ ਸੀ ਵੀ ਉਹ ਰੱਬ ਸੀਗੇ, ਮੈਂ ਉਹਨਾਂ ਨੂੰ ਪਛਾਣ ਨਹੀਂ ਪਾਇਆ। ਤਾਂ ਸਭ ਤੋਂ ਵੱਡੇ ਉਸ ਦੇ ਵਿੱਚ ਵਰਲਾਪ ਕਰਦੇ ਹੋਏ ਜਿਸ ਟਾਈਮ ਆਮਣੀ ਦੇਵੀ ਨੇ ਆਪਣੇ ਪਤੀ ਧਰਮਦਾਸ ਜੀ ਨੂੰ ਪੁੱਛਿਆ ਕਿ ਤੁਸੀਂ ਰੋ ਕਿਉਂ ਰਹੇ ਹੋ, ਤਾਂ ਉਹ ਬੋਲੇ ਕਿ ਮੈਨੂੰ ਬਹੁਤ ਵੱਡਾ ਪਛਤਾਵਾ ਹੈ। ਤਾਂ ਉਹਨਾਂ ਦੀ ਪਤਨੀ ਆਮਣੀ ਦੇਵੀ ਨੇ ਪੁੱਛਿਆ ਕਿ ਇਸ ਦਾ ਕੋਈ ਤਾਂ ਹੱਲ ਹੋਊਗਾ? ਤਾਂ ਉਹਨਾਂ ਨੇ ਕਿਹਾ ਕਿ ਉਹ ਮਹਾਤਮਾ ਜੀ ਕਹਿ ਰਹੇ ਸਨ ਕਿ ਜਿੱਥੇ ਧਰਮ ਭੰਡਾਰਾ, ਜਿੱਥੇ ਧਰਮ ਯੱਗ ਹੁੰਦਾ ਹੈ, ਤਾਂ ਉੱਥੇ ਮੈਂ ਹਮੇਸ਼ਾ ਹੀ ਪ੍ਰਗਟ ਹੁੰਦਾ ਹਾਂ। ਤਾਂ ਅਗਲੇ ਕੱਟ ਆਊਟਸ ਵਿੱਚ ਦੇਖ ਸਕਦੇ ਹੋ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਉਹ ਭੰਡਾਰਾ ਕਰਵਾਇਆ ਤਾਂ ਬਹੁਤ ਸਾਰੇ ਸਾਧੂ ਸੰਤ ਵੀ ਆਏ, ਪਰ ਉਸ ਟਾਈਮ ਵੀ ਉਹ ਜੋ ਸਾਧੂ ਸੰਤ ਉਹਨਾਂ ਨੂੰ ਕਬੀਰ ਸਾਹਿਬ ਜੀ ਦੂਸਰੇ ਰੂਪ ਦੇ ਵਿੱਚ ਮਿਲੇ ਸੀ, ਨਹੀਂ ਮਿਲੇ। ਤਾਂ ਦੇਖ ਸਕਦੇ ਹੋ ਕਿ ਆਮਣੀ ਦੇਵੀ ਖੁਦ ਆਪਦੇ ਹੱਥਾਂ ਦੇ ਨਾਲ ਸਾਧੂਆਂ ਨੂੰ ਭੋਜਨ ਕਰਾ ਰਹੀ ਹੈ। ਜਿਸ ਤਰ੍ਹਾਂ ਦਾ ਜੋ ਉਹਨਾਂ ਨੇ ਦੋ ਤਿੰਨ ਭੰਡਾਰੇ ਕਰਵਾਏ ਸੀਗੇ, ਉਹਨਾਂ ਦੇ ਵਿੱਚ ਵੀ ਉਹ ਸਾਧੂ ਸੰਤ ਨਹੀਂ ਆਏ, ਪਰ ਤੀਜੇ ਭੰਡਾਰੇ ਦੇ ਵਿੱਚ ਉਹਨਾਂ ਨੂੰ ਇੱਕ ਵ੍ਰਕਸ਼ ਦੇ ਨੀਚੇ ਉਹ ਸਾਧੂ ਸੰਤ ਬੈਠੇ ਹੋਏ ਦਿਖ ਜਾਂਦੇ ਨੇ। ਤਾਂ ਧਰਮਦਾਸ ਜੀ ਭੰਡਾਰਾ ਛੱਡ ਕੇ ਉਹਨਾਂ ਕੋਲੇ ਜਾਂਦੇ ਨੇ, ਉਹਨਾਂ ਨੂੰ ਮਿਲਣ ਦੇ ਵਾਸਤੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਅਗਲੇ ਕਟ ਆਊਟ ਦੇ ਵਿੱਚ ਉਹੀ ਮਹਾਤਮਾ ਜੀ ਜਿੰਦਾ ਬਾਬਾ ਰੂਪ ਦੇ ਵਿੱਚ ਕਬੀਰ ਸਾਹਿਬ ਜੀ ਖੁਦ ਪ੍ਰਗਟ ਹੁੰਦੇ ਨੇ ਔਰ ਧਰਮਦਾਸ ਜੀ ਉਹਨਾਂ ਨੂੰ ਵੇਖ ਕੇ ਬਹੁਤ ਹੀ ਭਾਵੁਕ ਹੋ ਜਾਂਦੇ ਨੇ। ਔਰ ਇਸ ਦੇ ਨਾਲ ਨਾਲ ਦੇਖ ਸਕਦੇ ਹੋ ਕਿ ਧਰਮਦਾਸ ਜੀ ਨੂੰ ਪੂਰੇ ਦੇ ਪੂਰਾ ਕਬੀਰ ਸਾਹਿਬ ਜੀ ਗਿਆਨ ਸਮਝਾ ਰਹੇ ਨੇ। ਉਹਨਾਂ ਦੀ ਪਤਨੀ ਆਮਣੀ ਦੇਵੀ ਔਰ ਧਰਮਦਾਸ ਜੀ ਨੂੰ ਜਿੰਦਾ ਬਾਬਾ ਰੂਪ ਦੇ ਵਿੱਚ ਕਬੀਰ ਪਰਮੇਸ਼ਵਰ ਜੋ ਗਿਆਨ ਹੈ, ਜੋ ਗੂੜ ਗਿਆਨ ਹੈ, ਉਹਦੀ ਜਾਣਕਾਰੀ ਦੇ ਰਹੇ ਨੇ। ਜਾਂ ਜਿਸ ਟਾਈਮ ਕਬੀਰ ਸਾਹਿਬ ਜੀ ਜਿੰਦਾ ਬਾਬਾ ਰੂਪ ਦੇ ਵਿੱਚ ਉਹਨਾਂ ਨਾਲ ਗਿਆਨ ਚਰਚਾ ਕਰ ਰਹੇ ਸੀ ਤਾਂ ਧਰਮਦਾਸ ਜੀ ਬਹੁਤ ਹੀ ਉਤਾਵਲੇਪਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ satlok ਦੇਖਣਾ ਚਾਹੂੰਗਾ, ਕਿਉਂਕਿ ਕਬੀਰ ਸਾਹਿਬ ਜੀ ਨੇ ਉਹਨਾਂ ਨੂੰ satlok ਦੀ ਪੂਰੀ ਜਾਣਕਾਰੀ ਦਿੱਤੀ ਕਿ satlok ਵੀ ਹੁੰਦਾ ਹੈ। ਤਾਂ ਉਹਨਾਂ ਨੇ ਕੀ ਕੀਤਾ ਕਿ ਇੱਕ ਜਿੱਦ ਕੀਤੀ, ਜਿੱਦ ਦੇ ਵਿੱਚ ਇਹ ਕਿਹਾ ਕਿ ਮੈਂ satlok ਦੇਖਣਾ ਚਾਹੁੰਦਾ ਹਾਂ। ਤਾਂ ਕਬੀਰ ਸਾਹਿਬ ਜੀ ਨੇ ਉਹਨਾਂ ਦੀ ਬਹੁਤ ਹੀ ਜਿੱਦ ਦੇ ਬਾਅਦ ਉਹਨਾਂ ਨੂੰ satlok ਵਿਖਾਇਆ। ਤਾਂ ਅਗਲੇ ਕੱਟ ਆਊਟ ਦੇ ਵਿੱਚ ਵੇਖ ਸਕਦੇ ਹੋ ਕਿ ਕਬੀਰ ਸਾਹਿਬ ਜੀ satlok ਦੇ ਸਿੰਘਾਸਨ ਤੇ ਬੈਠੇ ਹੋਏ ਔਰ ਉਹਨਾਂ ਤੇ ਜਿੰਦਾ ਬਾਬਾ ਰੂਪ ਦੇ ਵਿੱਚ ਕਬੀਰ ਸਾਹਿਬ ਜੀ ਹੀ ਚੌਰ ਕਰ ਰਹੇ ਆ ਔਰ ਦੂਸਰੇ ਪਾਸੇ ਕਬੀਰ ਸਾਹਿਬ ਜੀ ਹੀ ਸਿੰਘਾਸਨ ਤੇ ਆਪਦੇ ਦੂਜੇ ਰੂਪ 'ਚ ਬੈਠੇ ਹੋਏ ਨੇ, ਇੱਕ ਪਾਸੇ ਧਰਮਦਾਸ ਜੀ ਖੜੇ ਨੇ। ਔਰ ਇਸ ਤਰ੍ਹਾਂ ਧਰਮਦਾਸ ਜੀ ਨੂੰ ਕਬੀਰ ਸਾਹਿਬ ਜੀ ਨੇ ਆਪਣਾ ਗਿਆਨ ਸਮਝਾ ਕੇ ਆਪਣੀ ਸ਼ਰਨ ਵਿੱਚ ਲਿਆ। ਔਰ ਉਸ ਤੋਂ ਅਗਲੇ ਕੱਟ ਆਊਟ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਨੇ satlok ਦੇ ਸਿੰਘਾਸਨ ਵਿੱਚ ਜਦੋਂ ਜਿਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਧਰਮਦਾਸ ਜੀ ਨੂੰ ਗਿਆਨ ਸਮਝਾਉਣ ਤੋਂ ਬਾਅਦ satlok ਲੈ ਕੇ ਗਏ ਤਾਂ ਜੋ ਜਿੰਦਾ ਬਾਬਾ ਜੀ ਲੈ ਕੇ ਗਏ ਸੀ ਤਾਂ ਧਰਮਦਾਸ ਜੀ ਨੇ ਸੋਚਿਆ ਕਿ ਇਹ ਸ਼ਾਇਦ ਉੱਥੋਂ ਦੇ ਕੋਈ ਇੱਕ ਨੌਕਰ ਹੋਣਗੇ, ਪਰ ਉਹ ਇਹ ਦੇਖ ਕੇ ਬਹੁਤ ਹੀ ਅਚੰਭਿਤ ਹੋ ਗਏ ਕਿ ਜਦੋਂ ਜਿੰਦਾ ਬਾਬਾ ਰੂਪ ਜੀ ਦੇ ਵਿੱਚ ਧਰਮਦਾਸ ਜੀ ਨੂੰ ਜੋ ਲੈ ਕੇ ਗਏ ਸੀਗੇ, ਉਹ ਆਪ ਸਿੰਘਾਸਨ ਤੇ ਬੈਠ ਗਏ ਔਰ ਪਰਮਾਤਮਾ ਉਹਦੇ ਉੱਪਰ ਚੌਰ ਕਰਨ ਲੱਗ ਗਏ। ਤਾਂ ਇਹ ਦੇਖ ਕੇ ਉਹ ਹੋਰ ਵੀ ਜ਼ਿਆਦਾ ਭਾਵੁਕ ਹੋ ਗਏ ਔਰ ਉਹਨਾਂ ਦੀ ਅੱਖਾਂ ਦੇ ਵਿੱਚੋਂ ਆਂਸੂ ਨਹੀਂ ਰੁਕ ਰਹੇ ਸੀ। ਤਾਂ ਬਹੁਤ ਹੀ ਜ਼ਿਆਦਾ ਭਾਵੁਕ ਤਰੀਕੇ ਨਾਲ ਉਹ ਦੇਖਣ ਲੱਗ ਗਏ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਇਹ ਸੀ ਜੀ satlok ਦਾ ਨਜ਼ਾਰਾ, ਜਿੱਥੇ ਕਿ ਧਰਮਦਾਸ ਜੀ ਨੂੰ ਪੂਰਾ ਗਿਆਨ ਸਮਝਾਉਣ ਤੋਂ ਬਾਅਦ ਉਹਨਾਂ ਨੇ ਜਿੰਦਾ ਬਾਬਾ ਰੂਪ 'ਚ ਦਰਸ਼ਨ ਵੀ ਦਿੱਤੇ ਔਰ ਬਹੁਤ ਵੱਡਾ ਉਹਨਾਂ ਨੂੰ ਅਚੰਭਿਤ ਵੀ ਕੀਤਾ। ਔਰ ਉਸ ਤੋਂ ਵੀ ਵੱਡਾ ਉਹਨਾਂ ਨੂੰ ਅਚੰਭਾ ਉਸ ਟਾਈਮ ਲੱਗਾ ਜਦੋਂ ਦੋਨੇ ਰੂਪ ਇੱਕ ਹੋ ਗਏ ਔਰ ਚੌਰ ਆਪਣੀ ਆਪ ਚੱਲਣ ਲੱਗ ਪਿਆ। ਤਾਂ ਦੇਖ ਸਕਦੇ ਹੋ ਕਿ ਧਰਮਦਾਸ ਜੀ ਇਹ ਦੇਖ ਕੇ ਉਸ ਤੋਂ ਵੀ ਜ਼ਿਆਦਾ, ਮਤਲਬ ਉਸ ਤੋਂ ਵੀ ਜ਼ਿਆਦਾ ਹੈਰਾਨ ਹੋਏ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਜੋ ਚੌਰ ਕਰ ਰਹੇ ਸੀ ਕਬੀਰ ਸਾਹਿਬ ਦੇ ਦੂਜੇ ਰੂਪ ਚੋਂ, ਉਹ ਜਿੰਦਾ ਬਾਬਾ ਜੀ ਸਮਾ ਗਏ ਔਰ ਚੌਰ ਆਪਣੀ ਆਪ ਹੋ ਰਿਹਾ ਸੀ। ਔਰ ਇਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਪ੍ਰਦਰਸ਼ਨੀ ਦੇ ਵਿੱਚ ਉਹ ਚੀਜ਼ ਦਿਖਾਈ ਗਈ ਹੈ ਜੋ ਕਿ ਬਹੁਤ ਹੀ ਪਿਆਰੀ, ਬਹੁਤ ਹੀ ਸ਼ਾਂਤਮਈ ਹੈ। ਔਰ ਉਸ ਟਾਈਮ ਦੀ ਗੱਲ ਹੈ ਜਦੋਂ ਕਬੀਰ ਸਾਹਿਬ ਜੀ ਬਨਾਰਸ ਵਿੱਚ ਆਏ ਸੀ, ਇੱਕ ਝੌਂਪੜੀ ਦੇ ਵਿੱਚ ਗੁਜ਼ਾਰਾ ਕੀਤਾ ਸੀ, ਤਾਂ ਉਹਨਾਂ ਨੇ ਉਸ ਦਾ ਇੱਕ ਕਟ ਆਊਟਸ ਦਿਖਾਇਆ ਗਿਆ ਹੈ। ਦੇਖ ਸਕਦੇ ਹੋ ਕਿ ਕਬੀਰ ਸਾਹਿਬ ਜੀ ਜੋ ਕਿ ਜਲਾਹੇ ਦੇ ਰੂਪ ਦੇ ਵਿੱਚ ਬੈਠੇ ਹੋਏ ਨੇ ਔਰ ਧਰਮਦਾਸ ਜੀ ਉਸ ਟਾਈਮ ਉਹਨਾਂ ਨੂੰ ਜਿੰਦਾ ਮਹਾਤਮਾ ਦੇ ਰੂਪ 'ਚ ਜਦੋਂ ਮਿਲੇ ਸੀ ਤਾਂ ਉਹ ਮਹਾਂਪੁਰਸ਼ਾਂ ਨੂੰ ਦੇਖਣ ਲਈ ਉਹਨਾਂ ਨੇ ਕਿਹਾ ਸੀ ਕਿ ਮੈਂ ਕਾਸ਼ੀ ਦੇ ਵਿੱਚ ਬੈਠਾ ਹਾਂ। ਤਾਂ ਦੇਖ ਸਕਦੇ ਹੋ ਕਿ ਕਬੀਰ ਸਾਹਿਬ ਜੀ ਜਿੰਦਾ ਬਾਬਾ ਰੂਪ ਦੇ ਵਿੱਚ ਮਿਲਣ ਤੋਂ ਬਾਅਦ ਧਰਮਦਾਸ ਜੀ ਨੂੰ ਕਿਹਾ ਸੀਗਾ ਕਿ ਮੈਂ ਕਾਸ਼ੀ ਵਿੱਚ ਹਾਂ। ਤਾਂ ਧਰਮਦਾਸ ਜੀ ਕਾਸ਼ੀ ਦੇ ਵਿੱਚ ਉਹਨਾਂ ਨੂੰ ਮਿਲਣ ਆਏ ਤਾਂ ਦੇਖਿਆ ਕਿ ਕਬੀਰ ਸਾਹਿਬ ਜੀ ਇੱਕ ਨੋਰਮਲ ਰੂਪ ਦੇ ਵਿੱਚ ਬੈਠੇ ਹੋਏ ਨੇ ਔਰ ਜੋ ਕਿ ਤਾਣਾ ਤਣ ਰਹੇ ਨੇ। ਦੇਖ ਸਕਦੇ ਹੋ ਕਿ ਜੋ ਕਿ ਕਬੀਰ ਸਾਹਿਬ ਜੀ ਨੇ ਆਪਣਾ ਜੀਵਨ ਕਿਸ ਤਰੀਕੇ ਨਾਲ ਬਤੀਤ ਕੀਤਾ, ਕਿਉਂਕਿ ਉਹ ਖੁਦ ਪਰਮਾਤਮਾ ਸੀ। ਤਾਂ ਇਸ ਦਾ ਜੋ ਪ੍ਰਮਾਣ ਹੈ ਉਹ ਗ੍ਰੰਥ ਔਰ ਵੇਦ ਗਵਾਹੀ ਦੇ ਰਹੇ ਨੇ। ਫਿਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਇੱਕ ਹੋਰ ਬਹੁਤ ਵਧੀਆ ਕੱਟ ਆਊਟਸ ਹੈ, ਜਦੋਂ ਧਰਮਦਾਸ ਜੀ ਨੂੰ satlok 'ਚ ਜਿੰਦਾ ਬਾਬਾ ਰੂਪ ਦੇ ਵਿੱਚ ਕਬੀਰ ਸਾਹਿਬ ਜੀ ਲੈ ਕੇ ਗਏ, ਉੱਥੋਂ ਦਾ ਜੋ ਉਹਨਾਂ ਨੇ ਜੋ ਪੂਰੇ ਦਾ ਪੂਰਾ ਹਾਲ ਸੀਗਾ ਉਹ ਦੇਖਿਆ, ਤਾਂ ਉਹਨਾਂ ਨੇ ਇੱਕ ਜੋ ਕਬੀਰ ਸਾਗਰ ਗ੍ਰੰਥ ਹੈ ਉਸ ਨੂੰ ਤਿਆਰ ਕਰਵਾਉਣ ਲਈ ਕਬੀਰ ਸਾਹਿਬ ਜੀ ਖੁਦ ਉਹਨਾਂ ਨੂੰ ਕਹਿ ਰਹੇ ਆ ਔਰ ਧਰਮਦਾਸ ਜੀ ਇੱਕ ਗ੍ਰੰਥ ਜੋ ਕਿ ਕਬੀਰ ਸਾਗਰ ਹੈ ਉਹਨਾਂ ਨੇ ਉਹ ਤਿਆਰ ਕੀਤਾ ਔਰ ਜੋ ਗ੍ਰੰਥ ਹੈ ਉੱਥੋਂ ਦੀ ਉਹ ਜੋ ਵਾਰਤਾ ਹੈ satlok ਦੀ ਉਹ ਸਾਰੀ ਉਹਦੇ ਵਿੱਚ ਦਰਜ ਕਰਕੇ ਰੱਖ ਦਿੱਤੀ ਹੈ। ਦੇਖ ਸਕਦੇ ਹੋ ਪ੍ਰਦਰਸ਼ਨੀ ਦੇ ਵਿੱਚ ਆਪਾਂ ਬਹੁਤ ਕੁਝ ਦੇਖਿਆ, ਬਹੁਤ ਹੀ ਕੱਟ ਆਊਟਸ ਔਰ ਬਹੁਤ ਹੀ ਫਲੈਕਸਾਂ ਦੇਖੀਆਂ, ਜਿੱਥੇ ਕਿ ਸੰਤ ਰਾਮਪਾਲ ਜੀ ਮਹਾਰਾਜ ਦਾ ਬਹੁਤ ਹੀ ਵੱਡਾ ਗਿਆਨ ਹੈ। ਔਰ ਉਸ ਗਿਆਨ ਦੇ ਨਾਲ ਨਾਲ ਇੱਕ ਬਹੁਤ ਵੱਡੀ ਚੀਜ਼ ਹੈ ਤੁਹਾਨੂੰ ਦਿਖਾਉਣੇ ਆ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਦਿਖਾਉਣ। ਉਹ ਇਹ ਹੈ ਕਿ ਜੋ ਵੀ ਉੱਥੇ ਕੁਐਸਚਨ ਔਰ ਜੋ ਵੀ ਉਸ ਟਾਈਮ ਦੇ ਵਿੱਚ ਜੋ ਕੁਐਸਚਨ ਦਿੱਤੇ ਹੋਏ ਨੇ ਉਹਨਾਂ ਦੇ ਗ੍ਰੰਥਾਂ ਦੇ ਵਿੱਚ ਵਰਣਨ ਹੈ, ਤਾਂ ਉਹ ਸਾਰੇ ਦੇ ਸਾਰੇ ਗ੍ਰੰਥ ਇੱਥੇ ਮੌਜੂਦ ਨੇ, ਉਹ ਸਬੂਤ ਦੇ ਤੌਰ ਤੇ ਇੱਥੇ ਮੌਜੂਦ ਨੇ। ਔਰ ਉੱਪਰ ਲਿਖਿਆ ਵੀ ਹੋਇਆ ਹੈ ਪਵਿੱਤਰ ਪਵਿੱਤਰ ਕੁਰਾਨ ਸ਼ਰੀਫ, ਸਿੱਖ ਧਰਮ ਦੇ ਗ੍ਰੰਥ, ਦੇਖ ਸਕਦੇ ਹੋ। ਤਾਂ ਕਿ ਜੋ ਸੰਤ ਰਾਮਪਾਲ ਜੀ ਮਹਾਰਾਜ ਵੇਦਾਂ ਔਰ ਗ੍ਰੰਥਾਂ ਦਾ ਗੂੜ ਗਿਆਨ ਦਿੰਦੇ ਨੇ, ਉਹਨਾਂ ਦੇ ਜੋ ਕੁਐਸਚਨ ਉਹ ਦੱਸਦੇ ਨੇ ਉਹ ਤੁਸੀਂ ਦੇਖ ਵੀ ਸਕਦੇ ਹੋ। ਇਹ ਦੱਸ ਹੀ ਰਹੇ ਨੇ ਔਰ ਉਹਦੇ ਨਾਲ ਨਾਲ ਉਹ ਸਮਝਾ ਵੀ ਰਹੇ ਨੇ ਕਿ ਦੇਖ ਸਕਦੇ ਹੋ ਸਾਡੇ ਕੋਲੇ ਸਭ ਕੁਝ ਪਿਆ ਹੋਇਆ।
ਔਰ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਡਾਊਟ ਹੁੰਦਾ ਹੈ ਕਿ ਇਹ ਆਪਦੇ ਵੱਲੋਂ ਇੱਕ ਬਣਾਈ ਹੋਈ ਕਹਾਣੀ ਹੈ, ਪਰ ਇਹ ਕਹਾਣੀ ਨਹੀਂ ਹੈ। ਜਦੋਂ ਸਾਡੀ ਟੀਮ ਨੇ ਇਸ ਦੀ ਜਾਂਚ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਉਹ ਜੋ ਕੁਐਸਚਨ ਬੋਲਦੇ ਨੇ ਤਾਂ ਉਹ ਨਾਲ ਦੀ ਨਾਲ ਉਸ ਗ੍ਰੰਥ ਔਰ ਜੋ ਵੇਦ, ਜੋ ਪੁਸਤਕਾਂ ਨੇ, ਉਹ ਵੀ ਇੱਥੇ ਰੱਖੀਆਂ ਹੋਈਆਂ ਨੇ, ਤਾਂ ਕਿ ਆਉਣ ਜਾਣ ਵਾਲਾ ਕੋਈ ਵੀ ਜਿਸ ਨੂੰ ਕੋਈ ਸ਼ੰਕਾ ਹੈ ਤਾਂ ਉਹ ਆਪਦਾ ਇੱਥੇ ਆ ਕੇ ਸਮਾਧਾਨ ਕਰ ਸਕਦਾ ਹੈ। ਔਰ ਇਸ ਦੇ ਨਾਲ ਨਾਲ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਲਿਖੀਆਂ ਹੋਈਆਂ ਜੋ ਵਰਲਡ ਦੀ ਪੂਰੀ ਫੇਮਸ ਬੁੱਕ ਹੈ ਗਿਆਨ ਗੰਗਾ, ਉਹ ਵੀ ਸਾਨੂੰ ਦੇਖਣ ਨੂੰ ਮਿਲੀ। ਔਰ ਉਹਦੇ ਨਾਲ ਨਾਲ ਜਿੰਨੀਆਂ ਵੀ ਸੰਤ ਜੀ ਦੀਆਂ ਜੋ ਪੁਸਤਕਾਂ ਨੇ ਹੁਣ ਤੱਕ ਬਣ ਚੁੱਕੀਆਂ, ਉਹ ਵੀ ਦੇਖਣ ਨੂੰ ਮਿਲੀਆਂ। ਸ਼੍ਰੀ ਮੱਧ ਭਾਗਵਤ ਗੀਤਾ ਔਰ ਕੁਰਾਨ, ਪਵਿੱਤਰ ਕੁਰਾਨ ਔਰ ਪਵਿੱਤਰ ਵੇਦ, ਸਭ ਕੁਝ ਸਾਨੂੰ ਇੱਥੇ ਜੋ ਹਾਜ਼ਰ ਮਿਲਿਆ, ਜਿਨ੍ਹਾਂ ਦੇ ਸੰਤ ਰਾਮਪਾਲ ਜੀ ਮਹਾਰਾਜ ਦੱਸਦੇ ਹੁੰਦੇ ਨੇ ਕਿ ਇਹਨਾਂ ਗ੍ਰੰਥਾਂ ਦੇ ਵਿੱਚ ਗੂੜ੍ਹ ਰਹੱਸ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਦਾ ਜੋ ਟਾਈਮ ਹੈ ਉਹ ਫੋਨ ਦਾ ਟਾਈਮ ਹੈ। ਲੋਕ ਫੋਨ ਦੇ ਵਿੱਚ ਸਭ ਕੁਝ ਦੇਖਦੇ ਨੇ, ਫੋਨ 'ਚ ਸੁਣਦੇ ਨੇ। ਗ੍ਰੰਥਾਂ ਦੇ ਵਿੱਚ ਜੋ ਗੂੜ੍ਹ ਗਿਆਨ ਹੈ ਉਧਰ ਬਹੁਤ ਹੀ ਘੱਟ ਰੁਝਾਨ ਹੈ, ਪਰ ਸੰਤ ਰਾਮਪਾਲ ਜੀ ਮਹਾਰਾਜ ਦਾ ਐਸਾ ਗਿਆਨ ਹੈ, ਉਹ ਉਹਨਾਂ ਨੇ ਸਾਰੇ ਜੋ ਆਪਣੇ ਜਿਨ੍ਹਾਂ ਨੂੰ ਆਪਾਂ ਮੰਨਦੇ ਆਏ ਹਾਂ, ਪੂਜਦੇ ਆਏ ਹਾਂ ਆਪਦੀ ਮੱਤ ਦੇ ਮੁਤਾਬਕ, ਤਾਂ ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਗਿਆਨ ਕੀ ਹੈ, ਕਿਸ ਤਰੀਕੇ ਨਾਲ ਭਗਤੀ ਕਰਨੀ ਹੈ। ਗ੍ਰੰਥਾਂ ਔਰ ਵੇਦਾਂ ਦੇ ਵਿੱਚ ਜੋ ਵੀ ਉਹਨਾਂ ਨੇ ਦੱਸਿਆ ਹੈ ਉਹ ਇਸ ਤਰੀਕੇ ਦਾ ਹੈ ਕਿ ਕਿਸੇ ਦਾ ਵੈਰ ਵਿਰੋਧ ਔਰ ਕਿਸੇ ਵੀ ਧਰਮ ਨਾਲ ਕੋਈ ਖਿਲਵਾੜ ਨਹੀਂ ਹੈ, ਪਰ ਉਹਨਾਂ ਨੇ ਸਿਰਫ ਗਿਆਨ ਹੀ ਦੱਸਿਆ ਹੈ ਕਿ ਇਸ ਨੂੰ ਦੇਖ ਸਕਦੇ ਹੋ ਕਿ ਜੋ ਸਾਡੇ ਗ੍ਰੰਥ ਨੇ ਉਹ ਆਪਾਂ ਨੂੰ ਕੀ ਕਹਿ ਰਹੇ ਨੇ, ਕਿਸ ਤਰੀਕੇ ਦੀ ਭਗਤੀ ਕਰਨੀ ਚਾਹੀਦੀ ਹੈ। ਇਹ ਸੀ ਜੀ ਅਧਿਆਤਮਿਕ ਪ੍ਰਦਰਸ਼ਨੀ, ਜਿੱਥੇ ਕਿ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਕਟ ਆਊਟਸ ਦੇਖੇ ਆ, ਬਹੁਤ ਸਾਰੇ ਫਲੈਕਸ ਦੇਖੇ ਆ। ਫਲੈਕਸ ਦੇ ਨਾਲ ਨਾਲ ਆਪਾਂ ਗ੍ਰੰਥ ਵੀ ਪਏ ਹੋਏ ਮੌਜੂਦ ਦੇਖੇ ਆ ਔਰ ਉਹਦੇ ਨਾਲ ਨਾਲ ਆਪਾਂ ਨੂੰ ਬਹੁਤ ਕੁਝ ਵੇਖਣ ਨੂੰ ਮਿਲਿਆ। ਤਾਂ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਜਿੱਥੇ ਕਿ ਡਿਬੇਟ ਕਰਾਂਗੇ ਆਪਾਂ ਇੱਥੋਂ ਦੇ ਜੋ ਲੋਕ ਆਏ ਹੋਏ ਆ ਉਹਨਾਂ ਤੋਂ ਸਵਾਲ ਜਵਾਬ ਕਰਾਂਗੇ। ਤਾਂ ਤਦ ਤੱਕ ਲਈ ਸਤਿ ਸ੍ਰੀ ਅਕਾਲ।